ਪ੍ਰਸ਼ਾਸਨ ਨੇ ਸੁਖਨਾ ਲੇਕ ਦੇ ਫਲੱਡ ਗੇਟ ਖੋਲ੍ਹ ਦਿੱਤੇ ਹਨ ਤੇ ਇਸ ਦੇ ਆਸ-ਪਾਸ ਦੇ ਲੋਕਾਂ ਨੂੰ ਅਲਰਟ ਜਾਰੀ ਕਰ ਦਿੱਤਾ ਹੈ। ਗਾਜ਼ਾ ਵਿੱਚ ਇਜ਼ਰਾਈਲ ਦੇ ਹਵਾਈ ਹਮਲੇ 'ਚ 42 ਲੋਕਾਂ ਦੀ ਮੌਤ ਹੋ ਗਈ ਹੈ। ਆਮ ਆਦਮੀ ਪਾਰਟੀ ਨੇ ਕਿਹਾ ਹੈ ਕਿ ਬਿਹਾਰ ਵਿੱਚ ਪਾਰਟੀ ਇਕੱਲਿਆਂ ਹੀ ਚੋਣਾਂ ਲੜੇਗੀ ਤੇ ਇੰਡੀਆ ਬਲਾਕ ਨਾਲ ਸਿਰਫ ਲੋਕ ਸਭਾ ਤੱਕ ਸਮਝੌਤਾ ਸੀ। ਉੱਤਰਾਖੰਡ ਵਿੱਚ ਵਰਖਾ ਦੇ ਕਾਰਨ ਚਾਰ ਧਾਮ ਯਾਤਰਾ ਰੋਕ ਲਗਾ ਦਿੱਤੀ ਹੈ। ਹਿਮਾਚਲ ਦੇ ਮੰਡੀ ਵਿੱਚ ਮੀਂਹ ਦੇ ਕਾਰਨ 13 ਲੋਕਾਂ ਦੀ ਮੌਤ ਹੋ ਗਈ ਤੇ 60 ਯਾਤਰੀ ਉੱਥੇ ਫਸੇ ਹੋਏ ਹਨ। ਕੇਰਲਾ ਵਿੱਚ ਇੰਗਲੈਂਡ ਦਾ ਜਹਾਜ਼ F-35 ਠੀਕ ਨਹੀਂ ਹੋਇਆ ਤੇ ਇਸ ਨੂੰ ਟੁਕੜਿਆਂ ਵਿੱਚ ਵਾਪਸ ਲਿਜਾਇਆ ਜਾਵੇਗਾ। ਦਿੱਲੀ ਹਾਈ ਕੋਰਟ ਨੇ ਪਤੰਜਲੀ ਦੇ ਚਵਨਪ੍ਰਾਸ਼ ਦੀ ਐਡ ਤੇ ਰੋਕ ਲਗਾ ਦਿੱਤੀ ਹੈ ਤੇ ਡਾਬਰ ਨੇ ਕਿਹਾ ਹੈ ਕਿ ਸਾਡਾ ਚਵਨਪ੍ਰਾਸ਼ ਹੀ ਅਸਲ ਆਯੁਰਵੈਦਿਕ ਹੈ। ਅਮਰੀਕਾ ਵਿੱਚ ਇੱਕ ਵਿਅਕਤੀ ਨੇ ਆਪਣੇ ਪਿਤਾ ਦੇ ਅੰਤਿਮ ਸੰਸਕਾਰ ਵਿੱਚ ਫੁੱਲਾਂ ਦੇ ਨਾਲ-ਨਾਲ 4,17,000 ਰੁਪਏ ਦੀ ਵਰਖਾ ਵੀ ਕੀਤੀ ਹੈ। ਪੰਜਾਬ ਦੇ ਮੰਤਰੀ ਮੰਡਲ ਦਾ ਵਿਸਥਾਰ ਕੀਤਾ ਗਿਆ ਹੈ। ਸੰਜੀਵ ਅਰੋੜਾ ਨੂੰ NRI, ਉਦਯੋਗ ਤੇ ਵਪਾਰ ਮੰਤਰਾਲਾ ਦਿੱਤਾ ਗਿਆ ਤੇ ਕੁਲਦੀਪ ਸਿੰਘ ਧਾਲੀਵਾਲ ਦੀ ਕੈਬਨਿਟ ਵਿੱਚੋਂ ਛੁੱਟੀ ਕਰ ਦਿੱਤੀ ਗਈ ਹੈ। ਪੰਜਾਬ ਸਰਕਾਰ ਦਾ ਸੱਤਵਾਂ ਮੰਤਰੀ ਮੰਡਲ ਫੇਰਬਦਲ ਹੈ ਤੇ ਪੰਜਾਬ ਦੇ ਮੰਤਰੀ ਮੰਡਲ ਵਿੱਚ 16 ਮੰਤਰੀ ਹਨ, ਜਦਕਿ ਕੁੱਲ 17 ਚਾਹੀਦੇ ਹਨ। ਹਿਮਾਚਲ ਪ੍ਰਦੇਸ਼ ਦੇ ਮੰਡੀ ਵਿੱਚ ਬੱਦਲ ਫਟਣ ਨਾਲ 60 ਲੋਕ ਉੱਥੇ ਘਰਾਂ ਵਿੱਚ ਫਸ ਗਏ ਹਨ। ਬਿਹਾਰ ਵਿੱਚ ਵਿਆਹ ਤੋਂ ਇੱਕ ਮਹੀਨੇ ਬਾਅਦ ਹੀ ਪਤੀ ਦੀ ਹੱਤਿਆ ਕਰਵਾ ਦਿੱਤੀ ਗਈ ਹੈ। ਉਸਨੇ ਆਪਣੇ ਫੁੱਫੜ ਨਾਲ ਸੰਬੰਧ ਸਨ ਤੇ ਫੁੱਫੜ ਨੇ ਹੀ ਕਾਤਲਾਂ ਨੂੰ ਪੈਸੇ ਦੇ ਕੇ ਉਸ ਦਾ ਪਤੀ ਮਰਵਾ ਦਿੱਤਾ ਹੈ। ਭਾਰਤ ਦੀ ਅੰਡਰ 19 ਕ੍ਰਿਕਟ ਟੀਮ ਨੇ ਇੰਗਲੈਂਡ ਦੀ ਅੰਡਰ 19 ਟੀਮ ਨੂੰ 5 ਵਿਕਟਾਂ ਤੇ ਹਰਾ ਦਿੱਤਾ ਹੈ ਤੇ 5 ਮੈਚਾਂ ਦੀ ਸੀਰੀਜ਼ ਵਿੱਚ ਭਾਰਤ ਦੀ ਟੀਮ 2-1 ਨਾਲ ਅੱਗੇ ਹੋ ਗਈ ਹੈ। ਤ੍ਰਿਨੀਦਾਦ ਅਤੇ ਟੋਬੈਗੋ ਦੇ ਦੌਰੇ ਤੇ ਪ੍ਰਧਾਨ ਮੰਤਰੀ ਪਹੁੰਚ ਗਏ ਹਨ ਤੇ ਇੱਥੇ 180 ਸਾਲ ਪਹਿਲਾਂ ਗਿਰਮਿਟੀਆ ਮਜ਼ਦੂਰ ਪਹੁੰਚੇ ਸਨ ਤੇ ਹੁਣ ਇੱਥੇ 40% ਭਾਰਤੀ ਮੂਲ ਦੀ ਆਬਾਦੀ ਹੈ। ਘਾਨਾ ਵਿੱਚ ਜਦੋਂ ਕਿਸੇ ਵਿਅਕਤੀ ਦੀ ਮੌਤ ਹੁੰਦੀ ਹੈ ਤਾਂ ਇੱਥੇ ਲੋਕ ਜਸ਼ਨ ਮਨਾਉਂਦੇ ਹਨ। ਥਾਈਲੈਂਡ ਨੂੰ 2 ਦਿਨਾਂ ਦੇ ਵਿੱਚ ਹੀ ਦੋ ਪ੍ਰਧਾਨ ਮੰਤਰੀ ਮਿਲ ਗਏ ਹਨ। 24 ਘੰਟੇ ਬਾਅਦ ਹੀ ਪ੍ਰਧਾਨ ਮੰਤਰੀ ਬਦਲਿਆ ਗਿਆ ਹੈ ਤੇ ਹੁਣ ਫੁਮਥਮ ਵੇਚਾਈ ਅਗਈ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਬ੍ਰਿਟੇਨ ਦੀ ਵਿੱਤ ਮੰਤਰੀ ਹੇਜ਼ਲ ਰੀਵਰ ਨੇ ਸੰਸਦ ਵਿੱਚ ਰੋ ਪਈ ਜਦੋਂ ਉਹਨਾਂ ਨੂੰ ਵਿਰੋਧੀ ਧਿਰ ਦੇ ਲੋਕ ਪ੍ਰਸ਼ਨ ਪੁੱਛ ਰਹੇ ਸਨ, ਜਿਸ ਦੇ ਕਾਰਨ 1% ਡਾਲਰ ਦੀ ਕੀਮਤ ਡਿੱਗ ਗਈ ਹੈ। ਜਾਪਾਨ ਦੇ ਟਕਾਰਾ 'ਚ 14 ਦਿਨਾਂ ਦੇ ਅੰਦਰ 1000 ਭੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਹਨ। ਵਿਗਿਆਨੀਆਂ ਦਾ ਕਹਿਣਾ ਹੈ ਕਿ ਆਉਣ ਵਾਲੇ 30 ਸਾਲਾਂ ਵਿੱਚ ਇੱਥੇ 3 ਲੱਖ ਲੋਕਾਂ ਦੀ ਜਾਨ ਜਾ ਸਕਦੀ ਹੈ। ਇੰਡੋਨੇਸ਼ੀਆ ਦੇ ਬਾਲੀ ਦੀਪ ਦੇ ਕੋਲ ਜਹਾਜ਼ ਡੁੱਬ ਗਿਆ। ਇਸ ਵਿੱਚ ਕੁੱਲ 65 ਲੋਕ ਸਵਾਰ ਸਨ ਤੇ 5 ਲੋਕਾਂ ਦੀ ਮੌਤ ਹੋ ਗਈ ਤੇ 31 ਅਜੇ ਤੱਕ ਵੀ ਲਾਪਤਾ ਹਨ। ਚੀਨ ਸਰਕਾਰ ਨੇ ਭਾਰਤ ਨੂੰ ਜ਼ਰੂਰੀ ਮਸ਼ੀਨਾਂ ਦੀ ਡਿਲੀਵਰੀ ਤੇ ਰੋਕ ਲਗਾ ਦਿੱਤੀ ਹੈ ਤੇ ਆਈਫੋਨ ਕੰਪਨੀ ਨੇ ਆਪਣੇ ਫੌਕਸਕੋਨ ਕੰਪਨੀ ਨੇ ਆਪਣੇ 300 ਇੰਜੀਨੀਅਰ ਵਾਪਸ ਬੁਲਾ ਲਏ ਹਨ। ਭਾਰਤ ਤੇ ਇੰਗਲੈਂਡ ਦੇ ਵਿਚਕਾਰ ਕ੍ਰਿਕਟ ਟੈਸਟ ਮੈਚ ਖੇਡਿਆ ਜਾ ਰਿਹਾ ਹੈ। ਭਾਰਤ ਦੀ ਸਾਰੀ ਟੀਮ 587 ਰਨ ਬਣਾ ਕੇ ਆਊਟ ਹੋ ਗਈ। ਸ਼ੁਭਮਨ ਗਿੱਲ ਨੇ 269 ਰਨ ਤੇ ਜਦਕਿ ਜਡੇਜਾ ਨੇ 99 ਰਨ ਬਣਾਏ ਹਨ। ਇੰਗਲੈਂਡ ਦੀ ਟੀਮ ਨੇ 77 ਰਨ 3 ਵਿਕਟਾਂ ਗੁਆ ਕੇ ਬਣਾ ਲਏ ਹਨ। ਪਾਕਿਸਤਾਨ ਦੀ ਹਾਕੀ ਟੀਮ ਭਾਰਤ ਦੇ